ਹਾਂ ਢਿੱਲੋਂ ਸਾਹਿਬ, ਕੀ ਕਹਿਣਾ ਚਾਹੋਗੇ?
ਵੋਟ ਮੈਂ ਪਹਿਲਾਂ ਕਿਹਾ ਵੀ ਬੜਾ ਮਹੱਤਵਪੂਰਨ ਅਖਤਿਆਰ ਸਾਨੂੰ ਮਿਲਿਆ।
ਜੀ, ਥੱਲੇ ਕਰ ਲਓ ਯਾਰ।
ਉਹ ਯਾਰ, ਆਹ ਦੇਖ ਤਾਂ ਕਿੱਥੇ ਰੱਖਿਆ ਜਗਬਾਣੀ ਪਿੱਛੇ ਦੀ ਦੇ।
ਸ਼ਹੀਦਾਂ ਨੇ ਸ਼ਹਾਦਤ ਦੇਣ ਤੋਂ ਬਾਅਦ ਸਾਨੂੰ ਇਹ ਹੱਕ ਲੈ ਕੇ ਦਿੱਤਾ। ਇਹ ਹੱਕ ਸਾਰਿਆਂ ਨੂੰ ਇਸਤੇਮਾਲ ਕਰਨਾ ਚਾਹੀਦਾ ਔਰ ਬਹੁਤ ਗੰਭੀਰਤਾ ਦੇ ਨਾਲ ਕਰਨਾ ਚਾਹੀਦਾ, ਇਹਨੂੰ ਲਾਈਟ ਨਹੀਂ ਲੈਣਾ ਚਾਹੀਦਾ। ਸਾਡੀ ਇੱਕ ਬਹੁਤ ਵੱਡੀ ਤਰਾਸਦੀ ਆ ਕਿ ਅਸੀਂ ਵੋਟ ਦੀ ਅਹਿਮੀਅਤ ਨੂੰ ਹਜੇ ਤੱਕ ਸਮਝ ਨਹੀਂ ਸਕੇ ਔਰ ਮੈਂ ਸਮਝਦਾ ਵੀ ਸਾਨੂੰ ਇੱਕ ਸਿਲੇਬਸ ਚਾਹੀਦਾ ਐਜੂਕੇਟ ਕਰਨ ਵਾਲਾ ਵੋਟ ਵਾਸਤੇ। ਵੋਟ ਵੋਟ ਐਜੂਕੇਟ ਕਰਨ ਵਾਸਤੇ ਸਾਡੇ ਸਾਡੇ ਸਕੂਲ ਐਜੂਕੇਸ਼ਨ ਦੇ ਵਿੱਚ ਇੱਕ ਸਿਲੇਬਸ ਚਾਹੀਦਾ ਵੀ ਵੋਟ ਦੇ ਕੀ ਮਾਇਨੇ ਨੇ, ਵੋਟ ਕਿਉਂ ਪਾਉਣੀ ਚਾਹੀਦੀ ਆ, ਵੋਟ ਕਿਹਨੂੰ ਪਾਉਣੀ ਚਾਹੀਦੀ ਆ, ਵੋਟ ਪਾਉਣ ਤੋਂ ਪਹਿਲਾਂ ਆਪਾਂ ਨੂੰ ਕੀ ਸੋਚਣਾ ਚਾਹੀਦਾ। ਇਹ ਬਹੁਤ ਇੱਕ ਜ਼ਰੂਰੀ ਸਾਨੂੰ ਐਜੂਕੇਸ਼ਨ ਦੇ ਵਿੱਚ ਇਹ ਇੱਕ ਸਿਲੇਬਸ ਚਾਹੀਦਾ ਤਾਂ ਜੋ ਸਾਡੇ ਲੋਕਾਂ ਨੂੰ ਵੋਟ ਦਾ ਪਤਾ ਲੱਗ ਸਕੇ। ਸਾਨੂੰ ਵੋਟ ਦਾ ਪਤਾ ਹੀ ਨਹੀਂ, ਅਸੀਂ ਤਾਂ ਦਾਰੂ ਦੀ ਬੋਤਲ 'ਤੇ ਪਾ ਦਿੰਦੇ ਹਾਂ, ਹਜ਼ਾਰ ਰੁਪਈਏ ਨੂੰ ਪਾ ਦਿੰਦੇ ਹਾਂ, ਕਿਸੇ ਦੇ ਕਹਿਣ 'ਤੇ ਪਾ ਦਿੰਦੇ ਹਾਂ, ਕਿਸੇ ਜਾਤ ਨੂੰ, ਕਿਸੇ ਬਰਾਦਰੀ ਨੂੰ, ਕਿਸੇ ਧਰਮ ਨੂੰ ਪਾ ਦਿੰਦੇ ਹਾਂ। ਸਾਡੀ ਇਸ ਕਰਕੇ ਸਾਡੀ ਨਾ ਤਰਾਸਦੀ ਆ, ਸਾਡੇ ਦੇਸ਼ ਦਾ ਬਣਿਆ ਵੀ ਕੁਛ ਤਾਂ ਹੀ ਨਹੀਂ। ਕਿਉਂਕਿ ਹੁਣ ਦੇਖੋ ਤੁਸੀਂ ਅੱਜ ਦਸ ਸਾਲ ਦੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਸਾਹਿਬ ਦੀ ਕਾਰਜਕਾਰੀ ਕੀ ਸੀ? ਧਰਮਾਂ ਦੀ ਲੜਾਈ। ਉਹ ਉਹਨੇ ਉਹਨੇ ਮੱਛੀ ਖਾ ਲਈ ਜੀ, ਉਹਨੇ ਮੀਟ ਖਾ ਲਿਆ ਜੀ, ਕਿਉਂਕਿ ਸਾਡਾ ਦੇਸ਼ ਦਾ ਮੁੱਦਾ ਥੋੜ੍ਹਾ। ਇਹ ਤਾਂ ਜਿਹਦਾ ਜੀਅ ਕਰਦਾ ਜੋ ਮਰਜ਼ੀ ਖਾਵੇ, ਆਪਾਂ ਕਿਸੇ ਦੇ ਪਾਬੰਦੀ ਥੋੜ੍ਹਾ ਲਾ ਸਕਦੇ ਵੀ ਤੂੰ ਆ ਕਿਉਂ ਖਾਣਾ ਤੇ ਆ ਕਿਉਂ ਨਹੀਂ।
ਤੇ
ਇਹਨਾਂ ਇਹਨਾਂ ਇਸ਼ੂਆਂ 'ਤੇ ਇਲੈਕਸ਼ਨ ਲੜੀਆਂ ਜਾਂਦੀਆਂ ਨੇ। ਤੁਸੀਂ ਦਸ ਸਾਲ ਪ੍ਰਧਾਨ ਮੰਤਰੀ ਰਹੇ ਹੋ, ਤੁਸੀਂ ਇਹ ਦੱਸੋ ਵੀ ਮੈਂ ਕੀਤਾ ਕੀ ਆ। ਆਹ ਦੋ ਸਾਲ ਮੁੱਖ ਮੰਤਰੀ ਰਿਹਾ, ਦੱਸੇ ਮੈਂ ਕੀਤਾ ਕੀ ਆ। ਅਸੀਂ ਦੱਸਿਆ ਦਸ ਸਾਲ 'ਚ ਅਸੀਂ ਕੀਤਾ, ਬਿਜਲੀ ਸਰਪਲੱਸ ਕੀਤੀ, ਰੋਡਾਂ ਬਣਾਈਆਂ, ਸੜਕਾਂ ਬਣਾਈਆਂ, ਹਾਂਜੀ, ਪਾਣੀ ਦਿੱਤਾ, ਸੀਵਰੇਜ ਦਿੱਤਾ। ਅਸੀਂ ਦੱਸ ਕੇ ਅਸੀਂ ਲੋਕਾਂ ਤੋਂ ਵੋਟ ਮੰਗੀ ਆ। ਅਤੇ ਅਸੀਂ ਤਾਂ ਇਹ ਕਿਹਾ ਨਹੀਂ ਵੀ ਇਹਨੂੰ ਲੜਾ ਦਿਓ, ਇਹਨੂੰ ਮਰਵਾ ਦਿਓ, ਇਹਨੂੰ ਵੱਢ ਦਿਓ, ਇਹਨੂੰ। ਅਸੀਂ ਤਾਂ ਅਸੀਂ ਤਾਂ ਕੰਮ ਕਰਨਾ ਉਹ ਜਿਹੜਾ ਕੰਮ ਜੋੜਦਾ, ਜਿਹੜਾ ਧਰਮਾਂ ਨੂੰ ਵੀ ਜੋੜਦਾ, ਸਮਾਜ ਨੂੰ ਵੀ ਜੋੜਦਾ, ਜੋੜ ਕੇ, ਅਸੀਂ ਤੋੜ ਕੇ ਨਹੀਂ। ਤੋੜਨ ਵਾਲੀ ਰਾਜਨੀਤੀ ਇਹ ਕਰਦੇ ਨੇ ਲੋਕ, ਕਿਉਂਕਿ ਕਰਨਾ ਕੁਛ ਨਹੀਂ, ਸਿਰਫ ਇਹ ਇਹਨਾਂ ਨੂੰ ਫੰਡਾ ਮਿਲਿਆ ਹੋਇਆ। ਅਸੀਂ ਜੋੜਨ ਵਾਲੀ ਰਾਜਨੀਤੀ ਕਰਦੇ ਹਾਂ, ਜੋੜ ਕੇ, ਧਰਮਾਂ ਨੂੰ ਜੋੜ ਕੇ, ਪਰਿਵਾਰਾਂ ਨੂੰ ਜੋੜ ਕੇ, ਭਾਈਚਾਰਿਆਂ ਨੂੰ ਜੋੜ ਕੇ, ਬੋਲੀਆਂ ਨੂੰ ਜੋੜ ਕੇ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਵੋਟ ਪਾਉਣ ਜਾਓ ਜੀ ਸਾਰੇ ਜਾਣੇ, ਪਾਓ ਲੁਧਿਆਣਵੀ ਨੂੰ, ਆਪਣੇ ਸ਼ਹਿਰ ਦੇ ਬੰਦੇ ਨੂੰ ਵੋਟ ਪਾਓ।
ਸਰ, ਯੂਥ ਕਿਤੇ ਨਾ ਕਿਤੇ ਘੱਟ ਨਜ਼ਰ ਆ
ਲੱਗਦਾ ਅੱਜ ਜੀ ਗਰਮੀ ਤੋਂ ਵੀ ਰਾਹਤ ਮਿਲੀ ਹੈ,
ਸਰ, VOTING
ਰਿਹਾ, ਕਿਉਂਕਿ ਹਲੇ VOTING ਸੱਤ ਵਜੇ ਦੀ ਸਟਾਰਟ ਹੋਈ ਹੋਈ ਹੈ, ਨੌ ਵੱਜ ਗਏ, ਹਲੇ
ਬਾਰਿਸ਼ ਵੀ ਹੋਈ ਹੈ।
ਸਿਰਫ ਨੌ ਕੁਛ ਨੌ
ਤੇ ਕੋਈ ਵੀ ਲੋਕ
ਯੂਥ
ਪ੍ਰਤੀਸ਼ਤ ਵੋਟ ਹਾਲੇ ਤੱਕ ਹੋਈ ਹੈ,
ਪਹੁੰਚੀ ਨਹੀਂ।
ਦੇਖੋ ਨੌ ਪਰਸੈਂਟ ਦੇਖੋ ਗਰਮੀ ਬਹੁਤ ਆ, ਯੂਥ ਨੂੰ ਨਿਕਲਣਾ ਚਾਹੀਦਾ।
ਜਿਹੜੇ ਤੁਹਾਨੂੰ ਸਿਰਫ ਨੌ ਪਰਸੈਂਟ ਕਰੀਬ ਵੋਟ ਹੈ ਦੋ ਘੰਟੇ ਚ ਪਹਿਲੇ।
ਯੂਥ ਦੀ ਇੱਕ ਸਾਡੀ ਪ੍ਰੋਬਲਮ ਆ, ਸਾਡਾ ਯੂਥ ਬਹੁਤ ਜ਼ਿਆਦਾ ਬਾਹਰ ਵੀ ਚਲਿਆ ਗਿਆ, ਇਸ ਕਰਕੇ ਵੀ ਘੱਟ ਆ। ਪਿੰਡਾਂ 'ਚ ਵੀ ਮੈਂ ਵੇਖਿਆ ਪ੍ਰਚਾਰ ਦੇ ਦੌਰਾਨ ਯੂਥ ਘੱਟ ਸੀ, ਬਜ਼ੁਰਗ ਜ਼ਿਆਦਾ ਹੋਇਆ ਕਰਦੇ ਸੀ। ਸੋ ਇਹ ਸਾਡੀ ਵੱਡੀ ਸਮੱਸਿਆ, ਪ੍ਰੋਬਲਮ ਆ, ਸਾਡੇ ਲਈ ਇਹ ਘਾਤਕ ਆ।
ਸਰ VOTING
ਸਰ, ਜਿੱਤ ਤੋਂ ਬਾਅਦ ਪਹਿਲੇ ਪਹਿਲੇ ਕੰਮ ਕਿਹੜੇ ਹੋਣਗੇ ਮੇਨ?
ਜਿੱਤ ਤੋਂ ਬਾਅਦ ਬਹੁਤ ਕੰਮ ਹੋਣ ਵਾਲੇ ਆ, ਸੱਤਰਾਂ ਸਾਲਾਂ 'ਚ ਹੋਇਆ ਕੁਛ ਨਹੀਂ, ਹੋਇਆ ਹੀ ਕੁਛ ਨਹੀਂ, ਕਿਉਂਕਿ ਉਮੀਦਵਾਰੋਂ ਆਉਂਦੇ ਸੀ ਬਾਹਰੋਂ, ਜਿੱਤ ਕੇ ਚਲੇ ਜਾਂਦੇ ਸੀ।
ਲੁਧਿਆਣਾ।
ਜਿਹੜਾ ਲੋਕਲ ਹੋਊ
ਸਰ ਤੁਹਾਡੇ ਵੱਲੋਂ ਤੁਹਾਡੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ ਸੋਸ਼ਲ ਮੀਡੀਆ ਤੇ, ਜਿਸ ਵਿੱਚ ਤੁਸੀਂ ਇਲੈਕਸ਼ਨ ਤੋਂ ਬਾਅਦ ਕਿਹਾ ਵੀ ਰਾਜਨੀਤੀ ਛੱਡ ਦੋਗੇ ਜੇ ਮੈਂ ਜਿੱਤਿਆ ਨਾ।
ਕੀ ਜੇ ਨਾ ਮੈਂ ਜਿੱਤਿਆ ਤਾਂ ਰਾਜਨੀਤੀ ਛੱਡ।
ਨਹੀਂ। ਦੇਖੋ ਉਹਦਾ ਕਾਰਨ ਆ ਇੱਕ ਨਾ, ਆਪਾਂ ਐਵੇਂ ਆਪਣੇ ਪੱਲੇ ਬੰਨ੍ਹ ਕੇ ਤੁਰੇ ਫਿਰੀਏ ਵੀ ਇਮਾਨਦਾਰੀ ਆ ਜੀ, ਸ਼ਰਾਫਤ ਆ ਜੀ, ਇਨਸਾਨੀਅਤ ਦੇ ਨਾਲ ਕੰਮ ਕਰਦੇ ਹਾਂ ਜੀ, ਧੱਕਾ ਨਹੀਂ ਕਰਦੇ, ਕਿਸੇ ਦਾ ਨੁਕਸਾਨ ਨਹੀਂ ਕਰਦੇ।
ਯਾਰ ਅਜੀਤ, ਨੀਚੇ ਕਰ ਲਾ।
ਜੇ ਲੋਕ ਇਸ ਚੀਜ਼ ਨੂੰ ਮਨਜ਼ੂਰ ਨਹੀਂ ਕਰਦੇ, ਹੁਣ ਵੇਖਣ ਵਾਲੀ ਗੱਲ ਤਾਂ ਇਹ ਆ ਨਾ ਵੀ ਅਸੀਂ ਕਿੱਥੇ ਖੜ੍ਹੇ ਹਾਂ, ਵੋਟਰ ਕਿੱਥੇ ਖੜ੍ਹਾ, ਵੋਟਰ ਕੀ ਚਾਹੁੰਦਾ।
ਦੇਖੀ ਕਿੱਥੇ
ਜੇ ਵੋਟਰ ਇਮਾਨਦਾਰੀ ਨਹੀਂ ਚਾਹੁੰਦਾ, ਫਿਰ ਆਪਾਂ ਕਾਹਨੂੰ ਪੱਲੇ ਬੰਨ੍ਹ ਕੇ ਰੱਖਣੀ ਆ।
ਦੇਖੋ ਨਾ, ਜੇ ਵੋਟਰ ਦੀ ਸੋਚ ਇੱਥੇ ਨਹੀਂ ਆਈ ਪਹੁੰਚੀ ਹਜੇ, ਵੋਟਰ ਚਾਹੁੰਦਾ ਵੀ ਪਤਾ ਨਹੀਂ ਚੱਕਾ ਚੌਂਦ ਚੱਕਾ ਚੌਂਦ ਚਾਹੁੰਦਾ, ਪੈਸੇ ਚਾਹੁੰਦਾ, ਸ਼ਰਾਬ ਚਾਹੁੰਦਾ ਜਾਂ ਪਾਰਟੀ, ਧਰਮ, ਜਾਤ, ਬਰਾਦਰੀ 'ਚ ਫਸਿਆ ਹੋਇਆ, ਫਿਰ ਆਪਾਂ ਕਿਉਂ ਇਹ ਕੰਮ ਆਪਣਾ ਟਾਈਮ ਟਾਈਮ ਵੇਸਟ ਕਿਉਂ ਕਰੀਏ? ਇਹ ਮੈਂ ਤਾਂ ਇਹ ਕਿਹਾ ਸੀ।
ਧੰਨਵਾਦ।